ਪੰਥਕ ਵਿਵਾਦ ਦੀ, ਜੋ ਕਿ ਛਿੜਿਆ ਹੋਇਆ ਹੈ ਅਕਾਲ ਤਖ਼ਤ ਸਾਹਿਬ ਦੇ ਵਿਚਕਾਰ ਤੇ ਦੂਸਰੇ ਪਾਸੇ ਤਖ਼ਤ ਸ੍ਰੀ patna sahib ਦੇ ਵਿਚਕਾਰ। ਤਖ਼ਤ ਸ੍ਰੀ patna sahib ਦੇ ਵੱਲੋਂ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਆਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। patna sahib ਦੇ ਪੰਜ ਪਿਆਰਿਆਂ ਨੇ ਜਥੇਦਾਰ ਗੜਗੱਜ ਦੇ ਆਦੇਸ਼ ਨੂੰ ਨਕਾਰ ਦਿੱਤਾ ਹੈ। ਜਥੇਦਾਰ ਗੜਗੱਜ ਦੇ ਆਦੇਸ਼ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਗਿਆ ਹੈ। ਦੋ ਤਨਖਾਹੀਏ ਕਰਾਰ ਜਥੇਦਾਰ ਕਿਵੇਂ ਇਹ ਆਦੇਸ਼ ਦੇ ਸਕਦੇ ਨੇ? patna sahib ਦੇ ਵੱਲੋਂ ਜੇ ਇਹ ਹੁਕਮਨਾਮਾ ਜਾਰੀ ਕੀਤਾ ਗਿਆ, patna sahib ਦੇ ਅਹੁਦੇਦਾਰਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਨਾ ਹੋਣ ਦੀ ਹਦਾਇਤ ਦਿੱਤੀ ਗਈ ਹੈ। ਪੇਸ਼ ਹੋਣ ਵਾਲੇ ਅਹੁਦੇਦਾਰਾਂ ਨੂੰ ਪੱਕਾ tankhaiya ਕਰਾਰ ਦੇਣ ਦੀ ਚੇਤਾਵਨੀ ਇਸ ਲੈਟਰ 'ਚ ਦਿੱਤੀ ਗਈ ਹੈ। patna sahib ਦੇ ਪੰਜ ਪਿਆਰਿਆਂ ਨੇ ਇੱਕ ਹੁਕਮਨਾਮਾ ਜਾਰੀ ਕੀਤਾ ਹੈ। ਦੱਸ ਦਈਏ ਕਿ ਇਹ ਹੁਕਮਨਾਮਾ ਜਾਰੀ ਕਰਕੇ ਕਿਹਾ ਗਿਆ ਹੈ ਕਿ ਤਖਤ ਸ੍ਰੀ ਹਰਮੰਦਰ ਜੀ patna sahib ਤੇ ਸਮੂਹ ਅਹੁਦੇਦਾਰ ਅਤੇ ਮੈਂਬਰ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਨਾ ਜਾਏਗਾ ਅਤੇ ਨਾ ਹੀ ਪੇਸ਼ ਹੋਏਗਾ। ਜੇਕਰ ਕੋਈ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਵਿਖੇ ਪੇਸ਼ ਹੋਵੇਗਾ, ਉਹ ਤਖਤ ਸ੍ਰੀ ਹਰਮੰਦਰ ਸਾਹਿਬ patna sahib ਦੇ ਵੱਲੋਂ ਪੱਕਾ tankhaiya ਮੰਨਿਆ ਜਾਵੇਗਾ ਅਤੇ ਪੰਥਕ ਰਵਾਇਤ ਅਨੁਸਾਰ ਸਖਤ ਕਾਰਵਾਈ ਉਸ ਦੇ ਖਿਲਾਫ ਕੀਤੀ ਜਾਏਗੀ। ਬੀਤੇ ਕੱਲ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਤਖਤ ਸ੍ਰੀ patna sahib ਦਾ ਫੈਸਲਾ ਰੱਦ ਕੀਤਾ ਗਿਆ ਸੀ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ tankhaiya ਕਰਾਰ ਦੇਣ ਵਾਲੇ ਫੈਸਲੇ ਨੂੰ ਰੱਦ ਕੀਤਾ ਗਿਆ ਸੀ। ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਆਦੇਸ਼ ਦਿੱਤਾ ਸੀ। patna sahib ਦੇ ਪੰਜ ਪਿਆਰਿਆਂ ਨੇ ਹੁਕਮ ਪ੍ਰਵਾਨ ਨਹੀਂ ਕੀਤਾ। ਇਸ ਦੇ ਨਾਲ ਹੀ ਜਥੇਦਾਰ ਗੜਗੱਜ ਨੇ ਤਖਤ ਸ੍ਰੀ patna sahib ਦੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ ਸਮੇਤ ਹੋਰ ਸਾਰੇ ਮੈਂਬਰਾਂ ਤੇ ਅਹੁਦੇਦਾਰਾਂ ਨੂੰ 15 ਦਿਨਾਂ ਦੇ ਅੰਦਰ ਅੰਦਰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਦੇ ਆਦੇਸ਼ ਦਿੱਤੇ ਸੀ। ਤੇ ਹੁਣ ਤਖਤ ਸ੍ਰੀ patna sahib ਦੇ ਵੱਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਆਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ। ਸਿੱਧੇ ਤੌਰ ਤੇ ਕਿਹਾ ਗਿਆ ਕਿ ਦੋ ਤਨਖਾਹੀਏ ਕਰਾਰ ਜਥੇਦਾਰ ਕਿਵੇਂ ਇਹ ਆਦੇਸ਼ ਦੇ ਸਕਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਇਹ ਪੂਰਾ ਜੋ ਪੰਥਕ ਵਿਵਾਦ ਹੈ ਉਹ ਵੱਧਦਾ ਜਾ ਰਿਹਾ ਹੈ। ਹੁਣ ਇਹ ਆਦੇਸ਼ ਮੰਨਣ ਤੋਂ ਇਨਕਾਰ ਕਰ ਦਿੱਤਾ ਪੰਜ ਪਿਆਰਿਆਂ ਦੇ ਵੱਲੋਂ।
ਬਿਲਕੁਲ ਸਰਬਜੋਤ, ਇਹ ਵਿਵਾਦ ਜੋ ਹੈ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਔਰ ਕੱਲ ਜਦੋਂ ਅਕਾਲ ਤਖ਼ਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਇੱਕ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਐਮਰਜੈਂਸੀ ਮੀਟਿੰਗ ਜਿਹੜੀ ਬੁਲਾਈ ਜਾਂਦੀ ਹੈ, ਕਿਉਂਕਿ ਕੱਲ ਸਵੇਰੇ ਜੋ ਹੈ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ tankhaiya ਕਰਾਰ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਜੋ ਹੈ ਦੁਪਹਿਰ ਵੇਲੇ ਇੱਕ ਜਿਹੜੀ ਮੀਟਿੰਗ ਹੈ ਪੰਜ ਸਿੰਘ ਸਾਹਿਬਾਨਾਂ ਦੀ ਅਕਾਲ ਤਖ਼ਤ ਸਾਹਿਬ ਵਿਖੇ ਹੁੰਦੀ ਹੈ ਔਰ ਸ਼ਾਮ ਨੂੰ ਇੱਕ ਆਦੇਸ਼ ਔਰ ਅਸੀਂ ਕਹੀਏ ਕਿ ਹੁਕਮ ਜਿਹੜਾ ਉਹਨਾਂ ਵੱਲੋਂ ਸੁਣਾਇਆ ਗਿਆ ਸੀ, ਜਿਸ ਦੇ ਵਿੱਚ ਸਿੱਧੇ ਤੌਰ ਤੇ ਇਹ ਗੱਲ ਕਹੀ ਗਈ ਕਿ ਜਿੰਨੇ ਵੀ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ patna sahib ਦੇ, ਉਹਨਾਂ ਨੂੰ ਜੋ ਹੈ ਤਲਬ ਕੀਤਾ ਗਿਆ ਸੀ ਔਰ ਨਾਲ ਦੀ ਨਾਲ ਜਿਹੜੇ ਉੱਥੋਂ ਦੇ ਮੌਜੂਦਾ ਜਥੇਦਾਰ ਨੇ ਭਾਈ ਗੁਰਦਿਆਲ ਸਿੰਘ, ਤਾਂ ਉਹਨਾਂ ਨੂੰ tankhaiya ਵੀ ਕਰਾਰ ਦੇ ਦਿੱਤਾ ਗਿਆ ਸੀ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਕੋਈ ਵੀ ਸਿੱਖ ਉਹਨਾਂ ਨੂੰ ਮੂੰਹ ਨਾ ਲਗਾਵੇ, ਕਿਉਂਕਿ ਉਹਨਾਂ ਨੇ ਬਹੁਤ ਵੱਡੀ ਇੱਕ ਅਵਗਿਆ ਕੀਤੀ ਹੈ ਅਕਾਲ ਤਖ਼ਤ ਸਾਹਿਬ ਦੇ ਹੁਕਮ ਨੂੰ ਨਾ ਮੰਨ ਕੇ। ਪਰ ਕੱਲ ਤਾਂ ਇਹ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਉੱਥੋਂ ਦੀ ਕਮੇਟੀ ਦੇ ਲਈ ਇੱਕ ਨਵੀਂ ਮੁਸੀਬਤ ਖੜੀ ਹੋ ਚੁੱਕੀ ਹੈ, ਉਹਨਾਂ ਨੂੰ ਹੁਣ ਅਕਾਲ ਤਖ਼ਤ ਸਾਹਿਬ ਵਿਖੇ ਆ ਕੇ ਸਪਸ਼ਟੀਕਰਨ ਦੇਣਾ ਪਵੇਗਾ। ਪਰ ਫਿਰ ਉਸ ਤੋਂ ਬਾਅਦ ਦੇਰ ਰਾਤ patna sahib ਦੇ ਪੰਜ ਪਿਆਰਿਆਂ ਵੱਲੋਂ ਵੀ ਇੱਕ ਅਪਾਤ ਮੀਟਿੰਗ ਜਿਹੜੀ ਹੈ, ਉਹ ਇਸ ਆਦੇਸ਼ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਕਿ ਅਪਾਤ ਮੀਟਿੰਗ ਜਿਹੜੀ ਹੈ ਸ਼ਨੀਵਾਰ ਨੂੰ ਬੁਲਾਈ ਗਈ ਔਰ ਉਸ ਦੇ ਵਿੱਚ ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ ਜਾਂ ਪ੍ਰਬੰਧਕੀ ਬੋਰਡ ਹੈ, ਉਸ ਨੂੰ ਇਹ ਆਦੇਸ਼ ਕੀਤਾ ਗਿਆ ਕਿ ਕੋਈ ਵੀ ਅਕਾਲ ਤਖ਼ਤ ਸਾਹਿਬ ਦੇ ਇਸ ਆਦੇਸ਼ ਤੋਂ ਬਾਅਦ ਉੱਥੇ ਜਾ ਕੇ ਪੇਸ਼ ਨਾ ਹੋਵੇ।
ਜੀ ਰਾਜੀਵ,
ਜੇਕਰ ਕੋਈ ਪੇਸ਼ ਹੁੰਦਾ ਹੈ ਤਾਂ ਉਸ ਦੇ ਖਿਲਾਫ ਪੰਥਕ ਰਵਾਇਤਾਂ ਦੇ ਮੁਤਾਬਕ patna sahib ਦੇ ਜਿਹੜੇ panj pyare ਆ ਉਹਨਾਂ ਵੱਲੋਂ ਕਾਰਵਾਈ ਜਿਹੜੀ ਸਖਤ ਕੀਤੀ ਜਾਏਗੀ। ਤਾਂ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਇਹ ਵਿਵਾਦ ਹੁਣ ਹੋਰ ਵਾਧਾ ਹੋਇਆ ਨਜ਼ਰ ਆ ਰਿਹਾ, ਜਦਕਿ ਕੱਲ ਇਹ ਲੱਗ ਰਿਹਾ ਸੀ ਕਿ ਸ਼ਾਇਦ ਇਹ ਵਿਵਾਦ ਹੁਣ ਖਤਮ ਹੋਣ ਵਾਲੇ ਪਾਸੇ ਨੂੰ ਜਾਏਗਾ, ਪਰ ਜਿਸ ਤਰੀਕੇ ਦੇ ਨਾਲ ਹੁਣ ਪੰਜ ਪਿਆਰਿਆਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਤਾਂ ਵਿਵਾਦ ਵਾਧਾ ਨਜ਼ਰ।
ਜੀ ਰਾਜੀਵ, ਜੀ, ਇਹ ਹੋਰ ਜੋ ਵਿਵਾਦ ਹੈ ਵਧਦਾ ਹੋਇਆ ਵਿਖਾਈ ਦੇ ਰਿਹਾ। ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸਾਡੇ ਨਾਲ Gurcharan Singh Grewal ਜੁੜੇ ਹੋਏ ਨੇ, SGPC member ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਜੋ ਆਦੇਸ਼ ਬੀਤੇ ਕੱਲ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ ਸੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ, ਉਹਨਾਂ ਆਦੇਸ਼ਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ ਪੰਜ ਪਿਆਰਿਆਂ ਦੇ ਵੱਲੋਂ। ਇਹ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਦੋ ਤਨਖਾਹੀਏ ਕਰਾਰ ਜਥੇਦਾਰ ਕਿਵੇਂ ਇਹ ਆਦੇਸ਼ ਦੇ ਸਕਦੇ ਨੇ?
ਦੇਖੋ, ਹੈ ਤਾਂ ਇਹ ਮੰਦਭਾਗਾ, ਪਰ ਜਿਨ੍ਹਾਂ ਲੋਕਾਂ ਨੇ ਇਹ ਪੈਦਾ ਕੀਤਾ ਵਿਵਾਦ, ਉਹ ਲੋਕ ਜਿਹੜੇ ਆ ਕੱਲ ਦੇ ਬੁਖਲਾ ਗਏ ਨੇ।
ਹੂੰ ਹੂੰ
ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਜਿਹੜੇ ਗੁਰਦਿਆਲ ਸਿੰਘ ਹੋਣੀ ਆ, ਜਿਹੜੇ ਕਿਸੇ ਸ਼ਹਿ ਦੇ ਵਿੱਚ ਖੇਡ ਕੇ ਸਾਡੇ ਹੀ ਕੁਝ ਲੋਕਾਂ ਦੀ ਸ਼ਹਿ ਤੇ ਇਹ ਸਾਰਾ ਕੁਝ ਕਰ ਰਹੇ ਨੇ। ਇੱਕ ਗੱਲ ਸਪਸ਼ਟ ਹੈ ਕਿ ਜਿਹੜੀਆਂ ਪੰਥਕ ਰਵਾਇਤਾਂ ਨੇ, ਵਿਧੀ ਵਿਧਾਨ ਹੈ, ਉਹਨੂੰ ਕੋਈ ਵੀ ਬੰਦਾ ਕਿਤੇ ਵੀ ਬੈਠ ਕੇ ਉਹਨੂੰ ਚੇਂਜ ਨਹੀਂ ਕਰ ਸਕਦਾ।
ਹੂੰ
ਅੱਜ ਸਾਡੀ ਅੰਮ੍ਰਿਤਸਰ ਦੀ ਜਿਹੜੀ ਛੋਟੀ ਕੋਰਟ ਆ, ਉਹ ਕਵੇ ਕਿ ਮੈਂ ਸੁਪਰੀਮ ਕੋਰਟ ਦੇ ਜੱਜ ਨੂੰ ਜਿਹੜਾ tankhaiya ਕਰਾਰ ਦੇਤਾ ਜਾਂ ਮੈਂ ਉਹਦੇ ਖਿਲਾਫ ਕਾਰਵਾਈ ਕਰਤੀ ਆ, ਤੇ ਇੱਕ ਹਾਸੋਹੀਣੀ ਗੱਲ ਆ।
ਹੂੰ
ਇਹ ਬਿਲਕੁਲ ਇੱਕ ਸਿਖਰ ਪਹੁੰਚ ਗਿਆ ਵਾ। ਇੰਦਰਾ ਗਾਂਧੀ ਨੇ ਤਾਂ ਜਿਹੜਾ ਸਾਡੇ ਤਖਤ ਸਾਹਿਬਾਨ ਨੂੰ ਟੈਂਕ ਤੋਪ ਨਾਲ ਜਿਹੜਾ ਢਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਤੁਹਾਡੇ ਸਾਹਮਣੇ ਆ ਉਹ ਨਹੀਂ ਢਹਿਆ।
ਹੂੰ
ਸੋ ਇਹ ਜਿਹੜੀਆਂ ਰਵਾਇਤਾਂ ਨੇ, ਪੰਥਕ ਰਵਾਇਤਾਂ, ਇਹ ਬੜੀਆਂ ਮਹਾਨ ਨੇ। ਕੱਲ ਦੀਆਂ ਸਾਰੀਆਂ ਜਥੇਬੰਦੀਆਂ ਨੇ, ਪੰਥ ਦੀਆਂ ਜਥੇਬੰਦੀਆਂ, ਸਿਮਰਨਜੀਤ ਸਿੰਘ ਮਾਨ, ਹੋਰ ਵੀ ਜਿੰਨੇ ਬੁੱਧੀਜੀਵੀ ਵਰਗ ਆ, ਉਹਨਾਂ ਨੇ ਇਸ ਗੱਲ ਨੂੰ ਸਾਰਿਆਂ ਨੂੰ ਮਾੜਾ ਗਿਣਿਆ।
ਹੂੰ
ਸੋ ਦਿਨ ਆਉਣ ਵਾਲਾ ਲੈ ਲੈ ਸਰ, ਹਾਂ, ਇਹ ਉਹ ਦਿਨ ਆਉਣ ਵਾਲਾ ਕਿ ਇਹਨਾਂ ਨੂੰ ਸਾਰਿਆਂ ਨੂੰ ਸਣੇ ਜਿਹੜੀ ਕਮੇਟੀ ਆ, ਜੇ ਕਮੇਟੀ ਸਿਆਣਪ ਨਹੀਂ ਕਰਦੀ, ਇਸ ਦੇ ਉੱਤੇ ਗੌਰ ਨਹੀਂ ਕਰਦੀ, ਉਹ ਸਾਰੀ ਕਮੇਟੀ ਜਿਹੜੀ ਆ ਉਹਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਣਾ ਪੱਖ ਦੇਣਾ ਹੀ ਪੈਣਾ। ਜੇ ਨਹੀਂ ਦੇਣਗੇ ਤਾਂ ਸਿੱਖ ਸਮਾਜ ਹੈ, ਸਿੱਖ ਸਿੱਖਾਂ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਪ੍ਰਤੀ।
ਗਰੇਵਾਲ ਜੀ, ਪਰ ਪੰਜ ਪਿਆਰਿਆਂ ਨੇ ਹੁਕਮਨਾਮਾ ਜਾਰੀ ਕੀਤਾ ਹੈ, ਉਸ ਹੁਕਮਨਾਮੇ 'ਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ
Who is ਪੰਜ ਪਿਆਰਾ? Who is ਪੰਜ ਪਿਆਰਾ? ਜਿਹੜੇ ਅਕਾਲ ਤਖਤ ਦੇ ਜਥੇਦਾਰ ਨੂੰ ਤਲਬ ਕਰਨ, ਉਹਨਾਂ ਇਹ ਮਰਜ਼ਾਦਾ ਨਹੀਂ ਹੈ।
ਜੀ ਜੀ ਹੂੰ
panj pyare ਪਰੰਪਰਾ ਦਾ ਸਤਿਕਾਰ ਕਰਦੇ ਹਾਂ ਅਸੀਂ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਤੁਸੀਂ ਸਿੱਖਾਂ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ, ਸਿੱਖ ਤਖਤਾਂ ਦੇ ਵਿੱਚ ਤੁਸੀਂ ਆ ਕੇ ਪਾੜ ਪਾਓ ਤੇ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਕਰੋ ਜਿਹੜੇ ਪਹਿਲਾਂ ਪਾਸ ਹੋ ਚੁੱਕੇ ਨੇ।
ਹੂੰ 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 ਜੀ, ਮੈਂ ਉਹੀ ਗੱਲ ਤੇ ਆ ਰਹੀ ਸੀ ਕਿ ਪ੍ਰਬੰਧਕ ਕਮੇਟੀ ਤੇ ਅਹੁਦੇਦਾਰਾਂ ਨੂੰ ਇਹ ਤਾੜਨਾ ਕੀਤੀ ਹੈ ਕਿ ਜੇ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਹੂੰ
ਦੇਖੋ, ਜਦੋਂ ਤੁਸੀਂ ਗਲਤੀ ਕਰਦੇ ਹੋ, ਜਿਹੜੀ ਕਮੇਟੀ ਪ੍ਰਬੰਧਕ ਕਮੇਟੀ ਆ, ਉਹ ਪ੍ਰਬੰਧਕ ਕਮੇਟੀ ਦਾ ਜਿਹੜਾ ਫਰਜ਼ ਆ, ਜਿਹੜੀ ਡਿਊਟੀ ਆ,
ਹੂੰ ਹੂੰ ਹੂੰ
ਪ੍ਰਬੰਧਕ ਕਮੇਟੀ ਦੀ ਜਿਹੜੀ ਡਿਊਟੀ ਆ, ਉਹਨਾਂ ਨੇ ਉੱਥੋਂ ਦੇ ਪ੍ਰਬੰਧਕਾਂ ਦੇ ਪ੍ਰਬੰਧ ਨੂੰ ਸਹੀ ਚਲਾਉਣਾ ਤੇ ਉੱਥੋਂ ਕਿਸੇ ਤਰ੍ਹਾਂ ਦਾ ਐਸਾ ਮਸਲਾ ਨਹੀਂ ਖੜਾ ਕਰਨਾ, ਤੇ ਫਿਰ ਕਮੇਟੀ ਬਣੀ ਕਾਹਦੇ ਵਾਸਤੇ ਆ?
ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਹੀ ਆਪਣੀਆਂ ਪਰੰਪਰਾਵਾਂ ਨੂੰ ਤੋੜੇਗੀ ਤਾਂ ਫਿਰ ਅਕਾਲ ਤਖਤ ਸਾਹਿਬ ਉਹਨੂੰ ਤਲਬ ਕਰੇਗਾ ਕਿ ਨਹੀਂ ਕਰੇਗਾ ਜੀ?
ਹੂੰ ਹੂੰ
ਇਸ ਕਰਕੇ ਬਹੁਤ ਮਾੜੀ ਰੁਝਾਨ ਹੈ। ਜਿਹਨੇ ਵੀ ਇਹ ਸ਼ੁਰੂ ਕੀਤਾ ਉਹਦਾ ਖੁਰਾ ਖੋਜ ਲੱਭਾਂਗੇ, ਉਹਨੂੰ ਸੰਗਤ ਦੇ ਵਿੱਚ ਨਸ਼ਰ ਕਰਾਂਗੇ ਤੇ ਦੁਨੀਆ ਦੇ ਵਿੱਚ ਉਸ ਬੰਦੇ ਨੂੰ ਪੰਥ ਤੋਂ ਜਿਹੜਾ ਕਿ ਉਹਦੇ ਸਾਹਮਣੇ ਪੇਸ਼ ਕਰਕੇ ਕਿ ਇਹ ਲੋਕ ਨੇ, ਇੰਦਰਾ ਗਾਂਧੀ ਨੇ ਤਖਤ ਨੂੰ ਢਾਇਆ, ਇਹ ਲੋਕ ਸਾਡੇ ਤਖਤਾਂ ਨੂੰ ਸਾਜ਼ਿਸ਼ ਤਹਿਤ ਬਦਨਾਮ ਕਰ ਰਹੇ ਤੇ ਟਕਰਾ ਕਰ ਰਹੇ ਨੇ।
ਹੂੰ ਜੀ ਗਰੇਵਾਲ ਜੀ, ਜੀ ਜੀ
ਇਹ ਬੜੀ ਮਾੜੀ ਗੱਲ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਲਈ ਸਮੁੱਚਾ ਪੰਥ, ਮੈਂ ਕੋਈ ਇੱਕ ਦੀ ਗੱਲ ਨਹੀਂ ਕਹਿੰਦਾ, ਸਮੁੱਚਾ ਪੰਥ ਇਹਦੇ ਲਈ ਲਾਮਬੰਦ ਹੋਏਗਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਹੂੰ ਜੀ ਗਰੇਵਾਲ ਜੀ, ਤੁਸੀਂ ਸਾਡੇ ਨਾਲ ਜੁੜੇ ਹੋ। ਸਾਡੇ ਨਾਲ ਸੁਦੀਪ ਸਿੰਘ ਜੁੜੇ ਹੋਏ ਨੇ, ਮੀਡੀਆ ਐਡਵਾਈਜ਼ਰ ਨੇ ਤਖਤ ਸ਼੍ਰੀ ਪਟਨਾ ਸਾਹਿਬ ਦੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਬੀਤੇ ਕੱਲ੍ਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਨੇ ਆਦੇਸ਼ ਦਿੱਤੇ ਸੀ, ਹਾਲਾਂਕਿ ਹੁਣ ਪੰਜ ਪਿਆਰਿਆਂ ਦੇ ਵੱਲੋਂ ਹੁਕਮਨਾਮਾ ਜਾਰੀ ਕਰਕੇ ਇਸ ਫਰਮਾਨ ਨੂੰ ਰੱਦ ਕੀਤਾ ਗਿਆ। ਵਜ੍ਹਾ ਜਾਨਣਾ ਚਾਹਾਂਗੇ।
ਜੀ ਬਿਲਕੁਲ, ਜਿਸ ਤਰੀਕੇ ਨਾਲ ਕੱਲ੍ਹ ਜਿਹੜਾ ਫੈਸਲਾ ਕੀਤਾ ਗਿਆ ਸੀਗਾ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਸ ਤਰੀਕੇ ਉਹਨਾਂ ਨੂੰ ਫੈਸਲਾ ਸੁਣਾਉਂਦੇ ਹੋਏ ਐਡੀਸ਼ਨਲ ਹੈੱਡ ਗ੍ਰੰਥੀ ਗੁਰਦਿਆਲ ਸਿੰਘ ਦੇ ਉੱਤੇ ਜਿਹੜਾ tankhaiya ਕਰਾਰ ਦਿੱਤਾ ਗਿਆ, ਦੋ ਮੈਂਬਰਾਂ ਨੂੰ tankhaiya ਕਰਾਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਪੰਜ ਸਿੰਘ ਸਭਾਨਾਂ ਦੀ ਮੀਟਿੰਗ ਹੋਈ। ਉਹਨਾਂ ਦਾ ਇਹ ਕਹਿਣਾ ਸੀਗਾ ਬਈ ਜਿਸ ਤਰੀਕੇ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਗਿਆਨੀ ਟੇਕ ਸਿੰਘ ਢਿੱਲੋਂ ਪਹਿਲੇ ਹੀ tankhaiya ਨੇ, ਉਹ ਕਿਸ ਤਰ੍ਹਾਂ ਆਰਡਰ ਕਰ ਸਕਦੇ ਨੇ ਜਿਹੜੇ ਨੇ।
ਹੂੰ ਹੂੰ
ਤੇ ਉਸ ਤੋਂ ਚੱਲਦੇ ਹੋਏ ਪੰਜ ਪਿਆਰਿਆਂ ਦੀ ਮੀਟਿੰਗ ਹੋਈ। ਪੰਜ ਪਿਆਰਿਆਂ ਦੀ ਮੀਟਿੰਗ ਦੇ ਜਾਂ ਫੈਸਲਾ ਲਿਆ ਗਿਆ ਕਿ ਜਿਹੜੇ ਆਰਡਰ ਉੱਥੋਂ ਦੀ ਕੀਤੇ ਗਏ ਨੇ, ਕਿਉਂਕਿ ਉਹ ਪਹਿਲੇ ਤੋਂ ਹੀ tankhaiya ਤਖਤ ਪਟਨਾ ਸਾਹਿਬ ਵੱਲੋਂ ਕੀਤੇ ਜਾ ਚੁੱਕੇ ਨੇ ਤੇ tankhaiya ਹੋਣ ਤੋਂ ਬਾਅਦ ਆਰਡਰ ਨਹੀਂ ਸੀ ਕਰ ਸਕਦੇ, ਤੇ ਉਹ ਸਾਰੇ ਆਰਡਰ ਜਿਹੜੇ ਉਹਨਾਂ ਦੇ ਰੱਦ ਕੀਤੇ ਗਏ ਔਰ ਨਾਲ ਹੀ ਨਾਲ ਪੂਰੀ ਕਮੇਟੀ ਨੂੰ ਜਿਹੜਾ ਸਖਤ ਹਦਾਇਤ ਦਿੱਤੀ ਗਈ ਜਥੇਦਾਰ ਗਿਆਨੀ ਬਲਦੇਵ ਸਿੰਘ ਜੀ ਵੱਲੋਂ ਕਿ ਜਿਹੜਾ ਵੀ ਸ਼੍ਰੀ ਅਕਾਲ ਸਾਹਿਬ ਤੇ ਜਿਹੜਾ ਇਸ ਆਰਡਰ ਨੂੰ ਮੰਨਦੇ ਹੋਏ ਪੇਸ਼ ਹੋਏਗਾ, ਉਸ ਤੇ ਸਖਤ ਕਾਰਵਾਈ ਤਖਤ ਪਟਨਾ ਸਾਹਿਬ ਦੇ ਵੱਲੋਂ ਕੀਤੀ ਜਾਏਗੀ।
ਹੂੰ ਜੀ ਸੁਦੀਪ ਸਿੰਘ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ।
ਗਰੇਵਾਲ ਜੀ, ਸੁਦੀਪ ਸਿੰਘ ਜੀ ਕਹਿ ਰਹੇ ਨੇ ਕਿ tankhaiya ਕਰਾਰ ਦਿੱਤੇ ਗਏ ਸੀ ਪੰਜ ਪਿਆਰਿਆਂ ਦੇ ਵੱਲੋਂ, ਤਖ਼ਤ ਸ੍ਰੀ ਪਟਨਾ ਸਾਹਿਬ ਦੇ ਵੱਲੋਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ, ਤੇ ਉਹ tankhaiya ਕਰਾਰ ਹੋਣ ਤੋਂ ਬਾਅਦ ਇਹ ਹੁਕਮਨਾਮਾ, ਇਹ ਆਦੇਸ਼ ਕਿਵੇਂ ਦੇ ਸਕਦੇ ਨੇ?
ਕੁਲਦੀਪ ਸਿੰਘ ਜੀ ਮੇਰੇ ਮਿੱਤਰ ਹੋ ਸਕਦੇ ਨੇ, ਮੇਰੇ ਸਿੱਖ ਭਰਾ ਹੋ ਸਕਦੇ ਨੇ, ਪਰ ਇਹ ਉਸ ਸਿਸਟਮ ਦੇ ਉਸ ਦੇ ਕਠਪੁਤਲੀ ਨੇ, ਉਹਨਾਂ ਦੀ ਬੋਲੀ ਬੋਲ ਰਹੇ ਨੇ, ਜਿਹੜਾ ਕਿ ਇੱਕ ਟਕਰਾਅ ਪੈਦਾ ਕਰ ਰਹੇ ਨੇ, ਜਿਹੜਾ ਕਿ ਅੱਜ ਤੱਕ ਹਿਸਟਰੀ ਵਿੱਚ ਨਹੀਂ ਆਇਆ।
ਹੂੰ
ਕੁਲਦੀਪ ਸਿੰਘ ਜੀ ਜਿਹੜੀ ਕਮੇਟੀ ਦੇ ਬੁਲਾਰੇ ਨੇ, ਉਸ ਕਮੇਟੀ ਨੇ ਲਿਖਿਆ ਹੋਇਆ ਲਿਖਤੀ ਪੱਤਰ ਹੈ 2022 ਦੇ ਵਿੱਚ। ਇਹਨਾਂ ਨੂੰ ਵੀ ਪਤਾ, ਇਹਨਾਂ ਨੂੰ ਅਸੀਂ ਮਿਲੇ ਵੀ ਆ, ਇਹਨਾਂ ਨੂੰ ਇਸ ਗੱਲ ਦਾ ਪਤਾ ਵੀ ਆ ਕਿ ਉਸ ਦੇ ਵਿੱਚ ਲਿਖਿਆ ਗਿਆ ਕਿ ਕੋਈ ਵੀ ਵਿਅਕਤੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਦੀ ਅਦੂਲੀ ਕਰਦਾ, ਉਹ ਨੈਚੁਰਲੀ ਉਹ ਜਿਹੜਾ ਕਿ tankhaiya ਹੋ ਜਾਂਦਾ।
ਹੂੰ
ਸੋ ਇਹਨਾਂ ਦੇ ਪਿੱਛੇ ਕੌਣ ਲੋਕ ਨੇ ਜਿਹੜੇ ਇਸ ਤਰ੍ਹਾਂ ਦਾ ਟਕਰਾਅ ਪੈਦਾ ਕਰ ਰਹੇ ਨੇ? ਕਿਸੇ ਵੀ ਮਰਜ਼ਾਦਾ ਵਿੱਚ ਇਹ ਗੱਲ ਨਹੀਂ ਹੈਗੀ ਕਿ ਕਿਸੇ ਤਖਤ ਦੇ panj pyare ਸਾਹਿਬਾਨ ਕਿਹਨਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਉਹ tankhaiya ਘੋਸ਼ਿਤ ਕਰਨ। ਦੂਜੀ ਗੱਲ, ਇਹ ਇੱਕ ਤਖਤ ਦੇ panj pyare ਆ, ਤਿੰਨ ਤਖਤਾਂ ਦੇ panj pyare ਸਾਹਿਬਾਨ ਦੀ ਅਹਿਮੀਅਤ ਜਿਹੜੀ ਆ ਉਹ ਛੋਟੀ ਨਹੀਂ ਆ।
ਹੂੰ
ਇਹਨਾਂ ਲੋਕਾਂ ਨੇ ਟਕਰਾਅ ਪੈਦਾ ਕੀਤਾ, ਮਾੜੀ ਗੱਲ ਕੀਤੀ। ਆਉਣ ਵਾਲੇ ਦਿਨਾਂ ਦੇ ਅੰਦਰ ਸਮੁੱਚਾ ਸਿੱਖ ਆਵਾਮ ਇਸ ਮਸਲੇ ਤੇ ਇਕਜੁੱਟ ਹੋ ਕੇ ਇਹਨਾਂ ਨੂੰ ਜਿਹੜੀ ਇਹਨਾਂ ਨੇ ਗਲਤੀ ਕੀਤੀ ਆ, ਇਹਨਾਂ ਨੂੰ ਅਹਿਸਾਸ ਕਰਨਾ ਪਏਗਾ, ਅਕਾਲ ਤਖ਼ਤ ਸਾਹਿਬ ਤੇ ਪਹੁੰਚਣਾ ਪਏਗਾ, ਆਪਣੀ ਗਲਤੀ ਮੰਨਣੀ ਪਏਗੀ। ਇਹ ਗੱਲ ਪਿਛਲੇ ਸਮੇਂ ਦੇ ਇਤਿਹਾਸ ਦਾ ਪੰਨਾ ਵਾ ਕਿ ਜਿਹਨੇ ਵੀ ਟੱਕਰ ਲਈ ਆ, ਉਹ ਚਾਹੇ ਇੰਦਰਾ ਗਾਂਧੀ ਨੇ ਟੱਕਰ ਲਈ ਤੇ ਚਾਹੇ ਇਹ ਲੋਕ ਤਖਤ ਦੇ ਨਾਲ ਟੱਕਰ ਲੈ ਰਹੇ ਨੇ, ਇਹ ਬੜੀ ਮਾੜੀ ਗੱਲ ਆ।
ਹੂੰ
ਅਸੀਂ ਇਹਨਾਂ ਨੂੰ ਫੇਰ ਇਹ ਕਹਿੰਦੇ ਆ, ਅਸੀਂ ਇਹ ਕਮੇਟੀ ਜਿਹੜੀ ਆ ਇਹਨਾਂ ਨੂੰ ਬੇਨਤੀ ਕਰਨ ਗਏ ਸੀ, ਇਹਨਾਂ ਨੂੰ ਕਿਨਾ ਆਪਸੀ ਸਹਿਮਤੀ ਨਾਲ ਇਹ ਗੱਲ ਸਮਝਾਉਣ ਗਏ ਸੀ ਕਿ ਤਖਤ ਅਕਾਲ ਤਖ਼ਤ ਸਾਹਿਬ ਨੂੰ ਟੱਕਰ ਨਾ ਦਿਓ।
ਹੂੰ
ਇਸੇ ਤਖਤ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਜੀ ਉਸ ਕਮੇਟੀ 'ਚ ਹਾਜ਼ਰ ਸੀ 2004 ਵਿੱਚ, ਜਿੱਥੇ ਇੱਕ ਮਤਾ ਪਾਸ ਹੋਇਆ ਕਿ ਕੋਈ ਵੀ ਪੰਥਕ ਫੈਸਲਾ ਲਿਆ ਜਾਊਗਾ ਤਾਂ ਉਹ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਹੇਠ panj pyare ਸਾਹਿਬਾਨ ਜਿਹੜੇ ਆ ਉਹ ਫੈਸਲਾ ਲੈਣਗੇ। ਉਹ 'ਚ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਮੈਂਬਰ ਵੀ ਹਾਜ਼ਰ ਸੀ।
ਜੀ ਗਰੇਵਾਲ ਜੀ, ਅਸੀਂ ਜਵਾਬ ਲੈ ਲੈਂਦੇ ਹਾਂ। ਜੀ ਜੀ ਸੁਦੀਪ ਸਿੰਘ ਜੀ, ਜੀ
ਸੋ ਇਹ ਗਲਤ ਰਵਾਇਤ ਆ ਜਿਹਨੂੰ ਪੰਥ ਕਦੇ ਵੀ ਪ੍ਰਵਾਨ ਨਹੀਂ ਕਰੇਗਾ, ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਜੀ ਅਸੀਂ ਜਵਾਬ ਲੈਂਦੇ ਹਾਂ। ਸੁਦੀਪ ਸਿੰਘ ਜੀ, ਗਰੇਵਾਲ ਜੀ ਕਹਿ ਰਹੇ ਨੇ ਅਕਾਲ ਤਖਤ ਸਾਹਿਬ ਦੀ ਜੋ ਸਰਵੋੱਚਤਾ ਹੈ ਉਸ ਨੂੰ ਚੈਲੰਜ ਕੀਤਾ ਜਾ ਰਿਹਾ ਹੈ।
ਕੁਲਦੀਪ ਸਿੰਘ ਨੇ ਕੀ ਕਹਿਣਾ ਜੀ ਸਾਨੂੰ ਇੱਥੇ ਤੁਸੀਂ ਮਜ਼ਾਕ ਨਾ ਬਣਾਓ ਇੱਥੇ ਟੀਵੀ ਚੈਨਲ ਤੇ ਬਿਠਾ ਕੇ। ਜਿਹੜੀ ਗੱਲ ਮੈਂ ਕਹਿਣੀ ਸੀ ਮੈਂ ਕਹਿ ਦਿੱਤੀ ਆ।
ਹੂੰ
ਬਾਰ-ਬਾਰ ਇਹਨਾਂ ਤੋਂ ਕੋਈ ਫਾਲਤੂ ਗੱਲਾਂ ਕੁਹਾ ਕੇ ਨਾ ਤਾਂ ਇਹਨਾਂ ਨੂੰ ਕੋਈ ਤਗਮਾ ਮਿਲਣਾ ਤੇ ਸਿੱਖ ਪੰਥ ਦੇ ਅੰਦਰ ਟਕਰਾਅ ਤੇ ਫਰਕ ਵਧੇਗਾ। ਕਿਰਪਾ ਕਰਕੇ ਮੈਂ ਜਿਹੜੀ ਗੱਲ ਕਹਿ ਚੁੱਕਿਆ ਇਸ ਤੋਂ ਅੱਗੇ ਹੋਰ ਕੁਝ ਨਹੀਂ ਕਹਿਣਾ। ਅਸੀਂ ਟੀਵੀ ਚੈਨਲ ਤੇ ਬੈਠ ਕੇ ਕੁੱਕੜ ਖੇਡ ਨਹੀਂ ਉਡਾਉਣੀ, ਜਿਹੜੀ ਅਸਲੀਅਤ ਹੈ ਉਹ ਮੈਂ ਦੱਸ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਜੀ ਸੁਦੀਪ ਸਿੰਘ ਜੀ, ਗਰੇਵਾਲ ਜੀ ਕਹਿ ਰਹੇ ਸੀ ਕਿ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਚੈਲੰਜ ਕੀਤਾ ਜਾ ਰਿਹਾ ਪ੍ਰਬੰਧਕ ਕਮੇਟੀ ਦੇ ਵੱਲੋਂ।
ਜੀ ਬਿਲਕੁਲ, ਗਰੇਵਾਲ ਸਾਹਿਬ, ਜੀ ਬਿਲਕੁਲ, ਗਰੇਵਾਲ ਸਾਹਿਬ ਵੀ ਮੇਰੇ ਬੜੇ ਬੜੇ ਵੱਡੇ ਅਜੀਜ਼ ਨੇ, ਸਾਡੇ ਕੋਲ ਪਾਏ ਵੀ ਸੀ ਤਖਤ ਸਾਹਿਬ। ਅਸੀਂ ਕਿਸੇ ਤਰੀਕੇ ਦੇ ਟਕਰਾਵ ਨਹੀਂ ਚਾਹੁੰਦੇ ਸੀ। ਅਸੀਂ ਬਹੁਤ ਜਿਹੜਾ ਹੈ ਵੇਟ ਕੀਤਾ, ਬਹੁਤ ਇੰਤਜ਼ਾਰ ਕੀਤਾ। ਸੁਖ ਸਰਦਾਰ ਸਿੰਘ ਬਾਦਲ ਜੀ ਨੂੰ 10 ਦਿਨ ਦਾ ਸਮਾਂ ਪਹਿਲੇ ਦਿੱਤਾ, ਫਿਰ ਜਦੋਂ ਗਰੇਵਾਲ ਸਾਹਿਬ ਆਏ ਉਸ ਤੋਂ ਬਾਅਦ 10 ਦਿਨ ਦਾ ਸਮਾਂ ਹੋਰ ਇਹਨਾਂ ਦੇ ਕਹਿਣ ਤੇ ਦਿੱਤਾ ਗਿਆ। ਫਿਰ ਜਦ ਜਿਸ ਦਿਨ ਫੈਸਲਾ ਲੈਣਾ ਸੀਗਾ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦਾ ਫੋਨ ਆਉਂਦਾ ਹੈ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਨਹੀਂ, ਤੁਸੀਂ ਕੁਝ ਸਮਾਂ ਹੋਰ ਦਿਓ। ਅਸਲ ਵਿੱਚ ਜਿਹੜੇ 19 ਜੁਲਾਈ ਦੀ ਇਲੈਕਸ਼ਨ ਸੀ, ਜਿਹੜੀ 19 ਜੂਨ ਦੀ, ਉਹਨੂੰ ਨਿਕਲਾਉਣਾ ਚਾਹੁੰਦੇ ਸੀਗੇ। ਉਸ ਤੋਂ ਬਾਅਦ ਧਾਮੀ ਜੀ ਦੇ ਕਹਿਣ ਤੋਂ ਬਾਅਦ ਫਿਰ 20 ਦਿਨ ਦਾ ਸਮਾਂ ਦਿੱਤਾ ਗਿਆ। ਜਦੋਂ ਹਾਰ ਕੇ ਨਹੀਂ ਆਏ, ਕਿਉਂਕਿ ਅਸੀਂ ਕਾਫੀ ਇੰਤਜ਼ਾਰ ਕੀਤਾ ਕੋਈ ਕਿਸੇ ਤਰੀਕੇ ਮਿਲ ਬੈਠ ਕੇ ਫੈਸਲਾ ਹੋਵੇ, ਤਖਤਾਂ ਦੇ ਟਕਰਾਅ ਨਾ ਹੋਵੇ। ਲੇਕਿਨ ਜਦੋਂ ਇਹਨਾਂ ਵੱਲੋਂ ਬਿਲਕੁਲ ਹੀ ਤਖਤ patna sahib ਦੇ ਜਥੇਦਾਰ ਸਾਹਿਬ ਦੇ ਆਦੇਸ਼ ਨੂੰ ਬਿਲਕੁਲ ਹੀ ਅਵਹੇਲਣਾ ਕਰ ਦਿੱਤੀ ਗਈ, ਉਸ ਤੋਂ ਬਾਅਦ ਜਦੋਂ ਕੱਲ ਫੈਸਲਾ ਲਿਆ ਗਿਆ ਅਤੇ ਇੱਕ ਸਵਾਲ ਇੱਥੇ ਹੋਰ ਬਣਦਾ ਹੈ। ਜਦੋਂ ਤਖਤ patna sahib ਦੇ ਜਥੇਦਾਰ ਸਾਹਿਬ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤੇ ਗਿਆਨੀ ਟੇਕ ਸਿੰਘ ਧਨੋਆ ਸਾਹਿਬ ਨੂੰ ਪਹਿਲਾਂ ਹੀ ਜਿਹੜਾ tankhaiya ਕਰਾਰ ਦਿੱਤਾ ਸੀ, ਲੇਕਿਨ ਇੰਨੇ ਦਿਨ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਜਦੋਂ ਕੱਲ ਸੁਖਬੀਰ ਸਿੰਘ ਬਾਦਲ ਜੀ ਨੂੰ tankhaiya ਕਰਾਰ ਦਿੱਤਾ ਗਿਆ ਤਾਂ ਇੱਕਦਮ ਜਿਹੜਾ ਕਾਰਵਾਈ ਕਰਦੇ ਹੋਏ ਤਖਤ patna sahib ਦਾ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਂ ਨਾਲੋਂ ਮੀਟਿੰਗ ਬੁਲਾ ਲਈ ਜਾਂਦੀ ਹੈ ਔਰ ਜਿਹੜਾ ਇਹ ਕਾਰਵਾਈ ਕਰ ਦਿੱਤੀ ਜਾਂਦੀ ਹੈ।
ਨਹੀਂ, ਗਰੇਵਾਲ ਜੀ ਤੇ ਸਾਫ਼ ਤੌਰ ਤੇ ਕਹਿ ਕੇ ਗਏ ਨੇ ਕਿ ਇਸ ਸਭ ਦੇ ਪਿੱਛੇ ਕਿਸੇ ਦਾ ਵੱਡਾ ਹੱਥ ਹੈ, ਵੱਡੀ ਸਾਜ਼ਿਸ਼ ਹੈ ਜੋ ਪੰਥ 'ਚ ਪਾੜ ਪਾਉਣਾ ਚਾਹੁੰਦਾ ਹੈ।
ਨਹੀਂ, ਸਾਜ਼ਿਸ਼ ਕਿੱਥੋਂ ਹੋ ਸਕਦੀ? ਸਾਜ਼ਿਸ਼ ਤੇ ਤਾਂ ਹੋਏ ਨਾ ਜੇ ਅਸੀਂ ਤੇ ਪੂਰਾ ਕੋਸ਼ਿਸ਼ ਕੀਤੀ ਵੀ ਜਿਹੜੀ ਸਥਿਤੀ, ਕਿਉਂਕਿ ਪਹਿਲੇ ਇਹਨਾਂ ਨੇ ਫੈਸਲਾ ਕੀਤਾ ਤਖਤ patna sahib ਦੇ ਜਥੇਦਾਰ ਸਾਹਿਬਾਨਾਂ ਵੱਲੋਂ ਮੀਟਿੰਗ ਕਰਕੇ ਜਿਹੜੇ ਸਾਬਕਾ ਜਥੇਦਾਰ ਸੀ, ਜਿਨ੍ਹਾਂ ਦੇ ਉੱਤੇ ਆਰੋਪ ਲੱਗੇ ਸੀਗੇ ਕਈ ਤਰ੍ਹਾਂ ਦੇ, ਉਹਨਾਂ ਨੂੰ tankhaiya ਕਰਾਰ ਦਿੱਤਾ ਗਿਆ ਸੀ, 5 ਚੋਂ 6 ਕਿਹਾ ਗਿਆ ਸੀ। ਤਾਂ ਉਹਨਾਂ ਦਾ ਏਕਮ ਇੱਕ ਕੁਲਦੀਪ ਸਿੰਘ ਗੜਗੱਜ ਵੱਲੋਂ, ਕਿਉਂਕਿ ਜਿਸ ਤਰੀਕੇ ਉਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਜੀ ਦੇ ਸੋਹੇ ਪੜ੍ਹੇ ਜਾ ਰਹੇ ਸੀਗੇ, ਉਸ ਨੂੰ ਦੇਖਦੇ ਹੋਏ ਲੱਗ ਰਿਹਾ ਸੀ ਕੋਈ ਨਾ ਕੋਈ ਰਾਜਨੀਤੀ ਜਿਹੜੀ ਹੈ ਇਹਨਾਂ ਦੇ ਪਿੱਛੇ ਕੰਮ ਕਰ ਰਹੀ ਹੈ।
ਹੂੰ
ਔਰ ਉਸੇ ਨੂੰ ਦੇਖਦੇ ਲੱਗਦਾ ਕਿ ਜਿਸ ਤਰੀਕੇ ਅਕਾਲ ਤਖਤ ਤੋਂ ਫੈਸਲਾ ਲਿਆ ਗਿਆ ਔਰ ਉਸ ਨੂੰ ਇੱਕਦਮ ਜਿਹੜਾ ਮਾਫ ਕਰਦੇ ਹੋਏ ਉਹਨਾਂ ਨੂੰ ਕਿਹਾ ਕਿ ਆਪਣੀ ਸੇਵਾਵਾਂ ਨੇ ਜਿਹੜੇ ਤੁਸੀਂ ਨਿਭਾਇਓ ਪਹਿਲੇ ਦੀ ਤਰ੍ਹਾਂ।
ਹੂੰ ਹੂੰ
ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਗਰਮਾਇਆ ਤੇ ਉਸ ਜਿਸ ਤਰੀਕੇ ਤਖਤ patna sahib ਵੱਲੋਂ ਫਿਰ tankhaiya ਕੀਤੇ ਗਏ, ਗਿਆਨੀ ਟੇਕ ਸਿੰਘ ਧਨੋਆ, ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਸੁਖਬੀਰ ਸਿੰਘ ਬਾਦਲ ਜੀ ਨੂੰ ਸਮਾਂ ਦਿੱਤਾ ਗਿਆ ਕਿ ਆਪ ਜੀ ਆ ਕੇ ਆਪਣਾ ਪੱਖ ਰੱਖੋ। ਅਗਰ ਕੋਈ ਰਾਜਨੀਤੀ ਨਹੀਂ ਸੀ, ਸੁਖਬੀਰ ਸਿੰਘ ਬਾਦਲ ਜੀ ਦੇ ਮਨ 'ਚ ਕੋਈ ਐਸੀ ਗੱਲ ਨਹੀਂ ਸੀ, ਉਹ ਇਸ ਸਾਜ਼ਿਸ਼ ਦੇ ਸ਼ਾਮਿਲ ਨਹੀਂ ਸੀ, ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਆਪਣਾ ਪੱਖ ਰੱਖਦੇ ਆ ਕੇ।
ਹੂੰ
ਲੇਕਿਨ ਉਹਨਾਂ ਨੂੰ ਇੰਨਾ ਸਮਾਂ ਦੇਣ ਦੇ ਬਾਅਦ 40 ਦਿਨ ਦਾ ਸਮਾਂ ਦਿੱਤਾ ਗਿਆ, ਤਾਂ ਵੀ ਨਹੀਂ ਉਹ ਆਪਣਾ ਪੱਖ ਰੱਖਣ ਵਾਸਤੇ ਪਹੁੰਚੇ।
ਸੁਦੀਪ ਸਿੰਘ ਜੀ, ਤੁਹਾਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਸੁਪਰੀਮ ਹੈ, ਸਰਵੋੱਚ ਹੈ?
ਨਹੀਂ, ਅਕਾਲ ਤਖਤ ਦੀ ਸਰਵੋੱਚਨਾ ਤੇ ਕੋਈ ਚੁਣੌਤੀ ਦੇ ਹੀ ਨਹੀਂ ਸਕਦਾ। ਅਕਾਲ ਤਖਤ ਸਭ ਦੇ ਵਾਸਤੇ ਸਰਵੋੱਚ ਹੈਗਾ ਸੀ ਔਰ ਰਹੇਗਾ।
ਹੂੰ
ਲੇਕਿਨ ਜਿਸ ਤਰੀਕੇ ਨਾਲ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕੀਤੀ ਜਾਏ ਤਾਂ ਉਹਦੇ ਵਾਸਤੇ ਵੀ ਹਾਲੇ ਪੂਰੀ ਕੌਮ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੀ ਜਿਹੜਾ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੀ ਤਾਜਪੋਸ਼ੀ ਕੀਤੀ ਗਈ ਹੈ ਉਸ ਤੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਹੋ ਰਹੇ ਨੇ।
ਹੂੰ
ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਸਾਰੀ ਗੱਲ ਨੂੰ ਰੱਖਦੇ ਹੋਏ ਅਸੀਂ ਇਹੋ ਕੋਸ਼ਿਸ਼ ਕੀਤੀ ਵੀ ਫਿਰ ਵੀ ਟਕਰਾਅ ਦੀ ਸਥਿਤੀ ਨਾ ਬਣੇ, ਆ ਕੇ ਦੋਨੋਂ ਤਖਤਾਂ ਤੇ ਜਿਹੜਾ ਸਹਿਮਤੀ ਬਣ ਜਾਵੇ, ਸੁਖਬੀਰ ਸਿੰਘ ਬਾਦਲ ਜੀ ਪੇਸ਼ ਹੋ ਜਾਂਦੇ ਤੇ ਕੋਈ ਗੱਲ ਹੀ ਨਹੀਂ ਸੀ।
ਨਹੀਂ ਸੁਦੀਪ ਸਿੰਘ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਾਰੀ ਕੌਮ ਨੇ ਹਾਲੇ ਤੱਕ ਪ੍ਰਵਾਨ ਨਹੀਂ ਕੀਤਾ, ਇਸ ਕਰਕੇ ਉਹਨਾਂ ਦੇ ਆਦੇਸ਼ਾਂ ਦਾ ਵਿਰੋਧ ਹੋ ਰਿਹਾ ਹੈ।
ਨਹੀਂ, ਆਦੇਸ਼ ਉਹਨਾਂ ਦਾ ਵਿਰੋਧ ਨਹੀਂ ਹੋ ਰਿਹਾ, ਜਿਹੜੇ ਉਹਨਾਂ ਨੇ ਗਲਤ ਜਿਸ ਫੈਸਲਾ ਕੀਤਾ, ਕਿਉਂਕਿ ਅਗਰ ਜਿਹੜਾ ਮਾਮਲਾ ਤਖਤ patna sahib ਤੇ ਜਿਹੜਾ ਉਹਦੇ ਜਾਂਦਾ ਹੈਗਾ ਤੇ ਤਖਤ patna sahib ਵੱਲੋਂ ਇੱਕ ਬੰਦਾ tankhaiya ਕਰਾਰ ਕੀਤਾ ਹੋਇਆ, ਉਹਨੂੰ ਸ਼੍ਰੀ ਅਕਾਲ ਸਾਹਿਬ ਤੋਂ ਕਿਸ ਤਰ੍ਹਾਂ ਮਾਫ ਕਰਕੇ ਕਹਿ ਦਿੱਤਾ ਜਾਂਦਾ ਕਿ ਆਪ ਜੀ ਆਪਣੀ ਸੇਵਾਵਾਂ ਨਿਭਾਓ ਪਹਿਲੇ ਦੀ ਤਰ੍ਹਾਂ।
ਹੂੰ ਹੂੰ ਚਲੋ,
ਉਸ ਤੋਂ ਬਾਅਦ ਹੀ ਸਾਰਾ ਮਾਮਲਾ ਗਰਮਾਇਆ ਜਿਹੜਾ ਜੀ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸੁਦੀਪ ਸਿੰਘ, ਮੀਡੀਆ ਐਡਵਾਈਜ਼ਰ ਸ਼੍ਰੀ ਤਖਤ ਸ੍ਰੀ patna sahib ਦੇ ਸਾਡੇ ਨਾਲ ਜੁੜੇ ਸੀ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਪੰਥ ਨੇ ਪ੍ਰਵਾਨ ਹਾਲੇ ਤੱਕ ਗਿਆਨੀ ਕੁਲਦੀਪ ਸਿੰਘ ਗੜਗੱਜ, ਜੋ ਕਿ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੇ ਨਹੀਂ ਕੀਤਾ ਹੈ। ਹਾਲਾਂਕਿ ਪਹਿਲਾਂ ਤੋਂ ਹੀ ਉਹਨਾਂ ਨੂੰ